ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਮਸ਼ੀਨ ਹੋ ਰਹੀ ਆ ਰੈਡੀ। ਮੰਗੇ ਬਾਈ ਹੋਣੀਂ ਰੱਖਣ ਲੱਗੇ ਨੇ ਸਮਾਨ ਸਮੂਨ, ਕਿਉਂਕਿ ਇਹਨੇ ਜਾਣਾ ਕਣਕ ਕੱਟਣ। ਚਾਬੀਆਂ ਪਾਨੇ, ਨਟ ਬੋਲਟ ਜੋ ਵੀ ਆ, ਗਰੀਸ ਗੰਨ, ਸਾਰਾ ਸਮਾਨ ਉੱਤੇ। ਤੇ ਕਣਕ ਦਾ ਚੱਲ ਪਿਆ ਕੰਮ ਕਾਰ, ਤੇ ਨਾਲ ਇਹਦੀ ਚੱਲਦੀ ਆ ਰਿਪੇਅਰ। ਬਲੇਡ ਬਲੂਡ ਪਾ ਰਹੇ ਨੇ, ਵਿੱਚੇ ਨਵੇਂ ਵਿੱਚੇ ਪੁਰਾਣੇ, ਜਿਹੜੇ ਸਾਫ਼ ਨੇ।
ਖੜ ਜਾ, ਗਰੀਸ ਮੈਨੂੰ ਮਾਰ ਲੈਣ ਦੇ।
ਤੇ ਉਹ ਬਦਲ ਦੇਣੇ ਇੱਕ ਪਾਸਾ ਉਹਨਾਂ ਦਾ ਤੇ ਨਾਲ ਨਵੇਂ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਆਪਦੀ ਘਰ ਦੀ ਘਰ ਦੀ ਇਹਦੇ ਨਾਲ ਬਣਾਉਣੀ ਆ। 10-16 ਦੀ ਪੁਲੀ ਤੇ ਚੱਲਦਾ ਇਹ, 10-17 ਤੇ ਵੀ ਚਲਾਈਦਾ, 10-16 ਤੇ ਵੀ ਚਲਾਈਦਾ। ਜੌਂਡੀਅਰ ਤੇ ਹੌਲੈਂਡ ਤੇ 10-14। ਆ ਮੂਹਰਲੀ 10 ਦੀ ਆ ਤੇ ਮਗਰਲੀ ਆ ਲਓ 10 ਦੀ ਤੇ 16 ਦੀ। 10-16 ਦੀ ਪੁਲੀ ਤੇ ਇਹ ਚੱਲਦਾ। ਬਹੁਤ ਵਧੀਆ ਚੱਲਦਾ, ਬਹੁਤ ਰੈਲਾ ਚੱਲਦਾ।
ਲੋਹੇ ਦਾ ਇਹ। ਉਹਦੇ ਹੱਥ ਨਾਲ ਪੈਂਦਾ ਨਹੀਂ, ਪਲਾਸਟਰ ਇਹੀ ਪਾ ਲਾਂਗੇ ਆਪਾਂ।
ਅੱਜ ਹੈਗੀ ਆ ਜੀ 11 ਤਰੀਕ ਤੇ ਮੌਸਮ ਖਰਾਬ ਆ। ਲਓ, ਬਰੀਕ ਬਰੀਕ ਪੈਂਦੀਆਂ ਨੇ ਕਣੀਆਂ। ਕਣੀਆਂ ਦਾ ਪਤਾ ਲੱਗੂ ਤੁਹਾਨੂੰ ਇਹਦੇ ਉੱਤੇ, ਪਤਾ ਨਹੀਂ ਲੱਗਦਾ ਇਹਨਾਂ ਤੇ ਵੀ। ਸੋਲਰ ਸਿਸਟਮ ਤੇ ਬਰੀਕ ਬਰੀਕ ਪੈਂਦੀਆਂ ਨੇ ਭੂਰ ਜੀ। ਤੇ ਲਾਡੀ ਬਾਈ ਬਹਿ ਗਿਆ ਆ ਕੇ ਰੀਪਰ ਤੇ। ਚੱਲੀ ਜੀ ਮਸ਼ੀਨ ਇਹ ਛੌਂਟੀ ਨੂੰ ਕਣਕ ਵੱਢਣ। ਕਟਰ ਇਹਨਾਂ ਨੇ ਪਾ ਲਿਆ, ਲੱਡੂ ਉਹਨਾਂ ਨੇ, ਜਾਂਦੇ ਨੇ ਛੌਂਟੀ ਨੂੰ। ਮੱਥਾ ਟੇਕਣ ਲੱਗਿਆ ਤੇ ਮਸ਼ੀਨ ਲੱਗਿਆ ਚਲਾਉਣ। ਜੱਸਾ ਬਾਈ ਲੱਗਿਆ ਮੱਥਾ ਟੇਕਣ। ਸੁੱਖ ਸਾਂਦੀ ਚੱਲੇ, ਪ੍ਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਤੇਰੀ ਓ ਮਿਹਰਬਾਨੀ ਆ, ਵਧੀਆ ਚੱਲੇ। ਤੇ ਆਹ ਵੱਢਣੀ ਆ ਕਣਕ ਆਪਾਂ ਨੇ। ਲਓ ਜੀ ਮਿੱਤਰੋ, ਲਾਡੀ ਬਾਈ ਬਹਿ ਗਿਆ, ਚਲਾਉਣ ਲੱਗਿਆ। ਅੱਜ ਪਹਿਲੇ ਦਿਨ ਕਰਨ ਲੱਗਿਆ ਸ਼ੁਰੂਆਤ ਕਣਕ ਤੇ ਰਿਪੇਅਰ ਕਰਕੇ। ਮਿੱਤਰੋ, ਜਿਵੇਂ ਬੰਨ੍ਹੀ ਤੀ ਉਦਾਂ ਹੀ ਚਲਾਤੀ। 24-22 ਤੇ ਬੰਨ੍ਹੀ ਤੀ ਬਾਸਕਟ, ਓਕੇ ਆ, ਲਾਂਗਾ ਵੀ ਸਹੀ ਆ, ਸਭ ਕੁਝ ਸਹੀ ਆ। ਕਣਕ ਖੜੀ ਆ ਤੁਹਾਡੇ ਸਾਹਮਣੇ, ਉੱਪਰ ਦੇਖ ਲਾ ਤਾਰਾਂ। ਵਧੀਆ ਨਾੜ ਆ, ਐਨ ਓਕੇ ਆ ਰਿਪੋਰਟ।
ਹਵਾ ਬਹੁਤ ਚੱਲਦੀ ਆ ਪਰ ਅੱਜ। 3 ਕਿੱਲਿਆਂ ਦਾ ਘੇਰਾ ਬਗਲਿਆ ਲਾਡੀ ਨੇ। ਗਰਦਾ ਦੇਖੋ ਕਣਕ ਚੋਂ, ਗਰਦਾ ਤਾਂ ਨਿਕਲਦਾ ਹੀ ਹੁੰਦਾ ਕਣਕ ਚੋਂ ਤਾਂ। ਬਹੁਤ ਸੋਹਣੀ ਚੱਲੀ ਆ ਮਸ਼ੀਨ, ਓਕੇ ਆ ਰਿਪੋਰਟ। ਸਫਾਈ ਸਫੂਈ ਵੀ ਦਿਖਾਉਂਦੇ ਆ ਤੁਹਾਨੂੰ ਦਾਣਿਆਂ ਦੀ ਕਿੱਦਾਂ ਦੀ ਆ। ਤੇ ਲਾਡੀ ਬਾਈ ਚਲਾ ਰਿਹਾ, ਜੱਸਾ ਨਾਲ ਖੜਾ। ਦਾ ਸਭ ਤੋਂ ਵੱਡਾ ਸੁੱਖ ਇਹੀ ਹੈ ਵੀ ਦੇਖੋ ਆਹ ਰੋਡ ਦਾ ਲਵੇ ਵਾਲਾ ਗੇੜਾ ਤੇ ਇੱਧਰ ਪਈ ਆ ਸਵਾਹ ਤੇ ਸਾਰੀ ਉੜ ਕੇ ਉੱਤੇ ਆਈ ਵੀ ਆ ਤੇ ਉਹ ਗਰਦਾ ਨਿਕਲ ਰਿਹਾ ਦੇਖੋ। ਬੱਸ ਡਰਾਈਵਰ ਨੂੰ ਦਿਖ ਰਿਹਾ ਸਾਰਾ ਕੁਝ ਵਧੀਆ ਅੰਦਰੋਂ ਬੈਠੇ ਨੂੰ, ਇਹੀ ਸੁੱਖ ਹੈ। ਠੰਡੀ ਜਗ੍ਹਾ ਬੈਠਾ, ਵਧੀਆ ਜਗ੍ਹਾ ਬੈਠਾ। ਇਸ ਕਰਕੇ ਇਹ ਮਸ਼ੀਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਡਿਮਾਂਡ ਵਧਣੀ ਆ, ਕਿਉਂਕਿ ਹਰੇਕ ਡਰਾਈਵਰ, ਹਰੇਕ ਬੰਦਾ ਸਹੂਲਤ ਭਾਲਦਾ। ਦੇਖੋ ਜੇ ਹਲਦੀ ਵਾਲੇ ਝੋਨੇ ਵਾਲੇ ਖੇਤ ਹੋਣ, ਦੇਖੋ ਕਿੰਨਾ ਗਰਦਾ ਸਾਰਾ ਉੱਤੇ ਪਵੇ। ਹੁਣ ਸਾਰਾ ਹੀ ਉੜੀ ਜਾ ਰਿਹਾ, ਬੰਦਾ ਆਰਾਮ ਨਾਲ ਜਿਹਾ ਜਿਹਾ ਬੈਠਾ ਹੋਵੇ ਜਿਹਦਾ ਉਹੋ ਜਿਹਾ ਹੀ ਬੈਠਾ ਹੈ। ਵੀ ਬਹੁਤ ਜ਼ਿਆਦਾ ਨਜਾਇਜ਼ ਆ ਦੇਖੋ ਆਹ ਗਰਦਾ। ਦਿੱਤਾ ਵਾਰ ਤੇ ਹੁਣ ਦਾਣੇ ਕੱਢਣੇ ਨੇ, ਦੇਖਦੇ ਆ ਕਿੱਦਾਂ ਦੀ ਸਫਾਈ ਆ, ਦਿਖਾਉਂਦੇ ਆ ਤੁਹਾਨੂੰ। ਜੇ ਕਰਨੇ ਵਾਲੀ ਹੈ ਤਾਂ ਮਾੜੀ ਮੋਟੀ ਕਰਾਂਗੇ ਜ਼ਰੂਰ ਸੈਟਿੰਗ ਦਾਣਿਆਂ ਦੀ, ਸਫਾਈ ਦੀ। ਸਫਾਈ ਵੀ ਕਰ ਲਓ ਚੈੱਕ। ਪਹਿਲਾ ਦਿਨ ਹੈ, ਥੋੜੀ ਮੱਖੀ ਤੇ ਤੁਹਾਨੂੰ ਪਤਾ ਨਰਮਾਈ ਦੀ ਹੋਊਗੀ, ਬਾਕੀ ਓਕੇ ਆ ਰਿਪੋਰਟ, ਕੋਈ ਜ਼ਿਆਦੇ ਨਹੀਂ ਆ, ਨਾਰਮਲ ਜੀ ਆ। ਪਰਮਾਤਮਾ ਨੇ ਦਿਨ ਤਾਂ ਵਧੀਆ ਲਾਇਆ, ਪਰ ਹਵਾ ਨੇ ਬੱਸ ਕਰਾਈ ਪਈ ਆ, ਬਹੁਤ ਹਵਾ ਚੱਲਦੀ ਆ। ਪਹਿਲਾਂ ਬੱਦਲ ਹੋ ਗਿਆ ਸੀ ਸਵੇਰੇ ਤੇ ਟਲ ਗਿਆ, ਪਰ ਹਵਾ ਬਹੁਤ ਚੱਲਦੀ ਆ ਨਜਾਇਜ਼। ਚੌਥਾ ਗੇੜਾ ਲਾ ਰਹੇ ਨੇ, ਤਿੰਨ ਗੇੜੇ ਲਾਤੇ ਘੇਰੇ ਦੇ ਉੱਪਰ ਜੀ। ਪੂਰੀ ਸੈੱਟ ਚੱਲਦੀ ਆ ਮਸ਼ੀਨ, ਓਕੇ ਨੇ ਰਿਪੋਰਟਾਂ ਐਨ ਘੈਂਟ ਆ ਸਭ ਚਾਰੇ ਪਾਸਿਓਂ, ਦਾਣਿਆਂ ਕੰਨੀਓਂ ਵੀ, ਟੋਟੇ ਕੰਨੀਓਂ ਵੀ ਤੇ ਸਫਾਈ ਕੰਨੀਓਂ ਵੀ ਤੇ ਵਢਾਈ ਕੰਨੀਓਂ ਵੀ, ਫੁੱਲ ਓਕੇ ਰਿਪੋਰਟਾਂ ਨੇ।
ਇਹ ਬੀਜ ਮਿੱਤਰੋ 327 ਆ ਕਣਕ ਦਾ, ਜਿਹਦੀ ਵਢਾਈ ਕਰ ਰਹੇ ਆ। ਦੋ ਟੈਂਕ ਕੱਢਤੇ। ਕਿੱਲੇ ਨੇ ਘੇਰਾ ਪੂਰਾ, ਝਾੜ ਚੰਗਾ ਏ ਪੂਰਾ ਕਣਕ ਦਾ। ਆਹ ਦੇਖੋ, ਚੌਥਾ ਟੈਂਕ ਪੈਣ ਲੱਗਿਆ। ਟਰਾਲੀ ਹੈਗੀ ਹੈ ਜੀ ਇਹ 13 ਫੁੱਟੀ ਤੇ ਬੈੱਡ ਇਹਦਾ ਵੱਡਾ, ਬੈੱਡ ਹੋਣਾ 3.5 ਫੁੱਟ। ਵਧੀਆ ਝਾੜ ਆ ਕਣਕ ਦਾ ਇਸ ਵਾਰ, ਕਿਉਂਕਿ ਕਣਕਾਂ ਡਿੱਗੀਆਂ ਨਹੀਂ, ਖੜੀਆਂ ਨੇ ਉਸ ਏਰੀਏ 'ਚ। ਤੋਰਾ ਵੀ ਵਧੀਆ ਲੈ ਰਹੀ ਹੈ ਮਸ਼ੀਨ। ਲਾਡੀ ਆਲ ਰਾਊਂਡਰ ਚਲਾ ਰਿਹਾ ਤੇ ਜੱਸਾ ਫੋਰਮੈਨ ਨਾਲ ਖੜਾ। ਆਲ ਰਾਊਂਡਰ ਤਾਂ ਕਹਿੰਦੇ ਆ, ਇਹ ਸਾਰੇ ਕੰਮ ਕੋਈ ਵੀ ਹੋਵੇ, ਟਰੈਕਟਰ ਦਾ, ਕੰਬਾਈਨ ਦਾ, ਰੀਪਰ ਦਾ, ਸਾਰੇ ਹੀ ਕਰਦਾ ਟੋਟਲ ਕੰਮ। ਮੱਕੀ ਬਿਜਾਈ, ਆਲੂ ਪਟਾਈ, ਜੋ ਵੀ ਕੰਮ ਹੈ। ਇਸ ਕਰਕੇ ਲਾਡੀ ਆਲ ਰਾਊਂਡਰ ਤੇ ਜੱਸਾ ਫੋਰਮੈਨ। ਲਾਡੀ ਨੇ ਪਹਿਲੇ ਦਿਨੇ ਲਾਇਆ ਤੀਸਰਾ ਗੇਅਰ ਮਸ਼ੀਨ ਦਾ। ਤੀਜੇ 'ਚ ਚੱਲਦੀ ਆ ਮਿੱਤਰੋ, ਇਹ ਪੰਜ ਗੇਅਰਾਂ ਵਾਲੀ ਹੈ ਸਿੰਗਲ ਲੀਵਰ ਦੇ ਵਿੱਚ। ਇਹ ਕਣਕ ਦੀ ਵਢਾਈ ਤੀਸਰੇ 'ਚ ਕਰਦੀ ਆ ਜ਼ਿਆਦਾ, ਦੂਸਰੇ ਔਰ ਤੀਸਰੇ 'ਚ। ਜਿਹੜੇ ਵੀਰਾਂ ਨੇ ਪ੍ਰੀਤ ਮਸ਼ੀਨਾਂ ਚਲਾਈਆਂ ਨੇ ਔਰ ਰੱਖੀਆਂ ਹੋਈਆਂ ਨੇ, ਉਹਨਾਂ ਨੂੰ ਪਤਾ ਵੀ ਤਾਂ ਤੀਜੇ ਗੇਅਰ 'ਚ ਕਣਕ ਦੀ ਵਢਾਈ ਕਰਦੀ ਆ। ਕੱਟਤਾ ਪਲਾਟ, ਹੋ ਗਏ ਵਿਹਲੇ ਤੇ ਝਾੜ ਪੂਰਾ ਘੈਂਟ ਕਹਿ ਸਕਦੇ ਹਾਂ ਆਪਾਂ, ਪੂਰਾ ਘੈਂਟ। ਟਰਾਲੀ ਫੁੱਲ ਭਰ ਗਈ, ਬੰਗੇ ਨਹੀਂ ਲਾਏ। ਦਾਣੇ ਲੱਗਿਆ ਕੱਢਣ। ਬਾਸਕਟ ਇਹ ਆਪਾਂ ਸਪੈਸ਼ਲ ਲਾਈ ਆ ਤੇ ਰੀਪਰ ਦੇ ਲਾਈ ਵੀ ਹੈ ਆਪਣੀ। 18 ਬਲੇਡ ਇਹ ਲਾਏ ਵੀ ਨੇ ਤੇ ਇਹਦੇ ਵੀ ਪਾਤੇ ਨਵੇਂ ਬਲੇਡ। ਇਹ ਲੱਗਦੀ ਆ ਉਰੇ, ਉਰੇ ਲੱਗਦੀ ਕਰੀ ਵੀ ਆਪਾਂ ਨੇ ਇਹ ਇੱਥੇ ਬਾਸਕਟ ਦੇ ਉੱਪਰ ਆ ਸਰੀਆਂ ਵਾਲੀ ਦੇ। ਇਹਦਾ ਨਜ਼ਾਰਾ ਬਹੁਤ ਆ। ਇਹਦੇ ਨਾਲ ਇੱਕ ਤਾਂ ਤੂੜੀ ਬਰੀਕ ਹੁੰਦੀ ਆ ਵੱਧ ਤੇ ਇੱਕ ਰੀਪਰ ਬਹੁਤ ਰੈਲਾ ਚੱਲਦਾ। ਤੇ ਬਲੇਡ ਨਵੇਂ ਪਾਈ ਜਾਂਦੇ ਨੇ, ਅੱਜ ਹਲੇ ਮੁੱਕਿਆ ਨਹੀਂ ਕੰਮ ਤੇ ਥੋੜ੍ਹੀਆਂ ਲਾਈਨਾਂ ਰਹਿ ਗਈਆਂ। ਬੱਦਲਵਾਈ ਹੋ ਗਈ, ਜੱਸੇ ਹੋਣੀ ਖੜੇ ਹੋ ਗਏ ਹੁਣ ਤੇ ਢੂਹੀ ਦੁਖਣ ਲੱਗ ਗਈ। ਆ ਦੇਖੋ, ਇੱਧਰ ਬੱਦਲ ਹੋਇਆ ਪਿਆ। ਮਨਪ੍ਰੀਤ ਬਾਈ ਕੋਲ ਬੈਠਾ ਵੀ ਬੰਦੇ ਰੀਪਰ ਤੋਂ ਉੱਤਰ ਨਾ ਜਾਣ, ਭੱਜ ਨਾ ਜਾਣ ਉੱਤਰ ਕੇ, ਇਹ ਤਾਂ ਬੈਠਾ ਕੋਲ।
ਰਾਖੀ ਬੈਠਾ। ਤੇ ਸਟੈਪ ਨਵੀਂ ਪਾਤੀ ਮੂਰੇ, ਤੇਲ ਤੂਲ ਮਾਰਤਾ। ਦੇਖੋ, ਆਪਾਂ ਪਾਉਨੇ ਆ ਟੈਨਾਂ, ਦੋ ਤਿੰਨ ਘਰੇ ਦੀਆਂ ਟੈਨਾਂ ਲਿਆਂਦੀਆਂ ਨੇ, ਟੈਨਾਂ ਪਾਉਨੇ ਆ ਹੁਣ। ਲਓ ਜੀ, ਸੂਰਜ ਦੇਵਤਾ ਛਿਪ ਰਿਹਾ ਤੇ ਮੌਸਮ ਬੜਾ ਵਧੀਆ ਹੋਇਆ ਵਾ, ਹਵਾ ਚੱਲ ਰਹੀ ਹੈ ਮਿੱਠੀ ਮਿੱਠੀ ਤੇ ਮੋਟਰ ਪੱਠੇ ਵਾਲੀ ਤੇ ਖੜੇ ਆ। ਆ ਦੇਖੋ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਤੇ ਪੱਠੇ ਵਾਲੀ ਮੱਕੀ ਹੋ ਗਈ ਐਦਾਂ ਦੀ, ਗਿੱਲੀ ਆ ਪੂਰੀ, ਪਾਣੀ ਲੱਗਿਆ ਹੋਇਆ, ਇੱਕ ਸਾਰ ਖੜੀ ਆ ਸਾਰੀ ਉਹ।